SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ Punjab ਦੀ ਗੱਲ ਕਰਦੇ ਹਾਂ ਜੀ, ਤੇ ਆਪਾਂ ਕੱਲ੍ਹ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ Punjab ਸਰਕਾਰ ਨਸ਼ਿਆਂ ਦੇ ਵਿਰੁੱਧ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਪਰ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਹੈ, ਇਹਦੇ ਉੱਪਰ ਹੁਣ ਸਵਾਲ ਵੀ ਖੜੇ ਹੋਣ ਲੱਗ ਗਏ ਨੇ ਜੀ।
ਦੇਖੋ ਜੀ, ਇਹਦੇ ਉੱਤੇ ਸਵਾਲ ਕਿਉਂ ਖੜੇ ਹੋ ਰਹੇ ਆ ਤੇ ਨਸ਼ਿਆਂ ਦੀ ਮੁਹਿੰਮ ਕਿਹੜੇ ਪਾਸੇ ਨੂੰ ਜਾ ਸਕਦੀ ਆ, ਇਹਦੇ ਦੋਨਾਂ ਗੱਲਾਂ ਦੇ ਵੱਲ ਹੀ ਚਰਚਾ ਕਰਨੀ ਬਣਦੀ ਹੈ। ਆਪਾਂ ਕੱਲ੍ਹ ਵੀ ਇਹ ਗੱਲ ਕਹੀ ਸੀ ਕਿ ਦੇਖੋ ਮੁਹਿੰਮ ਮਾੜੀ ਨਹੀਂ, ਮੁਹਿੰਮ ਇਸੇ ਤਰੀਕੇ ਦੇ ਨਾਲ ਚੱਲਣੀ ਚਾਹੀਦੀ ਤੇ ਇਸ ਤੋਂ ਪਹਿਲਾਂ ਚੱਲਣੀ ਚਾਹੀਦੀ ਸੀ। ਪਰ ਗੱਲ ਇਹ ਜੀ ਕਿ ਹੁਣ ਤਿੰਨ ਸਾਲ ਨਿਕਲ ਗਏ ਆ, ਦਿੱਲੀ ਦੇ ਵਿੱਚ ਆਪਾਂ ਹਾਰ ਗਏ ਆ, Punjab ਦਾ ਆਪਾਂ ਨੂੰ ਡਰ ਸਤਾ ਰਿਹਾ ਤੇ ਆਪਾਂ ਨੂੰ Punjab ਦੇ ਨਸ਼ਾ ਤਸਕਰ ਹੁਣ ਦਿਸਣ ਲੱਗ ਪਏ ਆ। ਚਲੋ ਦਿਸਣ ਲੱਗ ਪਏ ਆ, ਇਹ ਵੀ ਇੱਕ ਵੱਡੀ ਗੱਲ ਆ, ਨਹੀਂ ਤਾਂ ਆਮ ਤੌਰ ਦੇ ਉੱਤੇ ਦਿਸਦੇ ਨਹੀਂ ਹੁੰਦੇ ਜੇ ਕਿਤੇ ਲਗਾਤਾਰ ਜਿੱਤਾਂ ਮਿਲੀ ਜਾਣ ਤਾਂ। ਹੁਣ ਚਲੋ ਜਦੋਂ ਦਿਸ ਹੀ ਗਏ ਆ ਤੇ ਜਦੋਂ ਆਪਾਂ ਕਾਰਵਾਈ ਸ਼ੁਰੂ ਕਰ ਹੀ ਦਿੱਤੀ ਆ, ਤਾਂ ਫਿਰ ਮਨ ਦੇ ਵਿੱਚ ਇਹ ਸਵਾਲ ਆਉਂਦਾ ਵੀ ਭਾਈ ਇਹ ਸੱਚੀ ਮੁੱਚੀ ਕਾਰਵਾਈ ਕਿਹੜੇ ਪਾਸੇ ਨੂੰ ਮੋੜ ਕੱਟੂਗੀ? ਕੀ ਸੱਚੀ ਮੁੱਚੀ Punjab ਦੇ ਵਿੱਚੋਂ ਨਸ਼ਾ ਮੁੱਕ ਜੂਗਾ? ਕੀ ਨਸ਼ੇ ਨੂੰ ਮੁਕਾਉਣ ਦੀਆਂ ਤਿਆਰੀਆਂ ਦਿਲੀ ਤੌਰ ਦੇ ਉੱਤੇ ਜਾਰੀ ਆ, ਜਾਂ ਇਹ ਦੋ ਤਿੰਨ ਮਹੀਨੇ ਦੀ ਖੇਡ ਜੀ ਵੀ ਫੜ ਲਓ ਫੜ ਲਓ ਚੱਕ ਲਓ ਚੱਕ ਲਓ ਕੀਤਾ ਤੇ ਬਾਅਦ ਦੇ ਵਿੱਚ ਗੱਲ ਉੱਥੇ ਦੀ ਉੱਥੇ ਆ ਗਈ? ਅਸਲ ਦੇ ਵਿੱਚ ਗੱਲ ਕੁੱਲ ਮਿਲਾ ਕੇ ਇਹ ਆ ਵੀ Punjab ਦੇ ਵਿੱਚ ਨਸ਼ਾ ਪਹਿਲਾਂ ਵੀ ਸੀ, ਨਸ਼ਾ ਅੱਜ ਵੀ ਆ। ਨਾ Punjab ਦੀਆਂ ਪਿਛਲੀਆਂ ਸਰਕਾਰਾਂ ਨੇ ਨਸ਼ਾ ਮੁਕਾਇਆ ਤੇ ਨਾ ਤਿੰਨ ਸਾਲ ਦੇ ਵਿੱਚ ਵਰਤਮਾਨ ਸਰਕਾਰ ਨੇ ਮੁਕਾਇਆ। ਇਹ ਜਿਹੜੀ ਵਰਤਮਾਨ ਸਰਕਾਰ ਆ, ਇਹਨੇ ਆਉਣ ਦੇ ਮੌਕੇ ਇਹ ਗੱਲ ਕਹੀ ਸੀ ਕਿ ਅਸੀਂ ਮਹੀਨੇ ਦੇ ਵਿੱਚ ਨਸ਼ਾ ਮੁਕਾ ਦਿਆਂਗੇ। ਇਹਨਾਂ ਤੋਂ ਮਹੀਨੇ ਦੇ ਵਿੱਚ ਨਹੀਂ ਮੁੱਕਿਆ, ਕਾਂਗਰਸ ਤੋਂ ਨਹੀਂ ਮੁੱਕਿਆ, ਅਕਾਲੀਆਂ ਤੋਂ ਦਸ ਸਾਲ ਨਹੀਂ ਮੁੱਕਿਆ, ਕਾਂਗਰਸ ਤੋਂ ਪੰਜ ਸਾਲ ਨਹੀਂ ਮੁੱਕਿਆ, ਤੇ ਆਹ ਕੁਝ ਹੁਣ ਤੱਕ ਚੱਲਦਾ ਰਿਹਾ। ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਇਹਨਾਂ ਦੇ ਵੱਲੋਂ ਬੁਲਡੋਜ਼ਰ ਲਿਜਾ ਕੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਢਾਈ ਢਵਾਈ ਦਾ ਕੰਮ ਕੀਤਾ ਜਾ ਰਿਹਾ। ਚਲੋ ਇਹ ਵੀ ਕਰਨਾ ਚਾਹੀਦਾ ਕਿ ਜਿਹੜੇ ਨਸ਼ਾ ਤਸਕਰ ਆ ਇਹਨਾਂ ਨੂੰ ਮਾੜੀ ਮੋਟੀ ਠੱਲ ਪਊਗੀ, ਮਾੜਾ ਮੋਟਾ ਡਰ ਪਊਗਾ, ਇਸ ਸਮੇਂ ਦੀ ਲੋੜ ਹੈਗੀ ਆ। ਪਰ ਹੁਣ ਲੋਕਾਂ ਦੇ ਮਨ ਮਨ ਦੇ ਵਿੱਚ ਸਵਾਲ ਇਹ ਆ ਵੀ ਭਾਈ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਕਿਤੇ ਸਿਰਫ ਤੇ ਸਿਰਫ ਪੋਲੀਟੀਕਲ ਸਟੰਟ ਤਾਂ ਨਹੀਂ ਹੈਗਾ। ਹੁਣ ਲੰਘੇ ਕੱਲ੍ਹ ਬਠਿੰਡੇ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਢਾਇਆ, ਉਹ ਜੇਲ੍ਹ ਦੇ ਵਿੱਚ ਸੱਤ ਅੱਠ ਉਹਦੇ ਉੱਤੇ ਪਰਚੇ ਦਰਜ ਹੈਗੇ ਆ। ਉਹਦੀ ਘਰ ਵਾਲੀ ਹੈ ਜਿਹੜੀ ਉਹ ਘਰ ਪਾ ਰਹੀ ਸੀ ਤੇ ਜਾ ਕੇ ਜਿਹੜੀ ਹੁੰਦੀ ਹੈ ਜੇਸੀਬੀ ਮਸ਼ੀਨ, ਉਹਦੇ ਨਾਲ ਉਹਦਾ ਉਹ ਘਰ ਢਾਹ ਦਿੱਤਾ ਗਿਆ। ਤੇ ਇਹ ਗੱਲ ਕਹੀ ਗਈ ਹੈ ਵੀ ਭਾਈ ਜੇਕਰ ਹੋਰ ਵੀ ਤਸਕਰ ਨਾ ਬਾਜ਼ ਆਏ ਤੇ ਭਾਈ ਅਸੀਂ ਇਸੇ ਤਰੀਕੇ ਦੇ ਨਾਲ ਘਰਾਂ ਦੀ ਢਾਹ ਢਵਾਈ ਵਾਲਾ ਕੰਮ ਕਰਨਾ। ਇਸ ਤੋਂ ਪਹਿਲਾਂ ਵੀ ਕਈਆਂ ਦੇ ਘਰ ਢਾਏ ਆ, ਤੇ ਪਰ ਇਹ ਮਾਮਲਾ ਨਾ ਹੁਣ ਵਿਵਾਦਾਂ ਦੇ ਵਿੱਚ ਆਊਗਾ, ਗੱਲ ਪੱਕੀ ਆ। ਜਿੰਨੀ ਦੇਰ ਤੱਕ ਅਦਾਲਤ ਦੇ ਵੱਲੋਂ ਇਹ ਗੱਲ ਨਹੀਂ ਕਹੀ ਜਾਂਦੀ ਕਿ ਭਾਈ ਇਹਨਾਂ ਘਰਾਂ ਨੂੰ ਢਾਹ ਦਿਓ, ਉਨੀ ਦੇਰ ਤੱਕ ਆਪਾਂ ਕਿਵੇਂ ਘਰ ਢਾਹ ਦਿਆਂਗੇ? ਜੇਕਰ ਕੋਈ ਨਸ਼ਾ ਤਸਕਰ ਆ, ਉਹਨੇ ਜੇਕਰ ਗਲਤ ਤਰੀਕੇ ਦੇ ਨਾਲ ਜ਼ਮੀਨ ਜਾਇਦਾਦ ਬਣਾਈ ਹੈ, ਜੇ ਉਹਨੇ ਕੋਠੀਆਂ ਕਾਰਾਂ ਗਲਤ ਤਰੀਕੇ ਨਾਲ ਬਣਾਈਆਂ, ਆਪਾਂ ਉਹਨਾਂ ਦੀ ਢਾਹ ਢਵਾਈ ਥੋੜ੍ਹੀ ਕਰਨੀ ਹੈ। ਸਰਕਾਰ ਨੂੰ ਚਾਹੀਦਾ ਜੀ ਕਿ ਅਦਾਲਤ ਤੋਂ ਇਜਾਜ਼ਤ ਮਿਲਣ ਤੋਂ ਬਾਅਦ ਤੇ ਉਹਨੂੰ ਆਪਦੇ ਕਬਜ਼ੇ ਦੇ ਵਿੱਚ ਲਵੇ, ਉਹਦੀ ਬੋਲੀ ਕਰਵਾਵੇ ਤੇ ਖਜ਼ਾਨੇ ਵਿੱਚ ਪੈਸੇ ਆਉਣ। ਜਾ ਕੇ ਮਸ਼ੀਨ ਲੈ ਕੇ ਉਹਦਾ ਘਰ ਢਾਹ ਦੇਣਾ ਤੇ ਉਹਦੇ ਨਾਲ ਖਜ਼ਾਨੇ ਦੇ ਵਿੱਚ ਕੀ ਆਉਂਦਾ? ਹੋ ਸਕਦਾ ਉਹਦੇ ਕੋਲ ਚਾਰ ਘਰ ਹੋਣ, ਹੋ ਸਕਦਾ ਉਹਦੇ ਕੋਲ ਪੰਜ ਘਰ ਹੋਣ। ਇਹ ਤਾਂ ਖਬਰ ਬਣਾਉਣ ਦਾ ਇੱਕ ਤਰੀਕਾ, ਬਹੁਤੇ ਲੋਕ ਇਹ ਗੱਲ ਕਹਿੰਦੇ ਆ ਤੇ ਭਾਈ ਨਾਲ ਮੀਡੀਆ ਲੈ ਜਾਓ ਸਾਰਾ ਤੇ ਉੱਥੇ ਜਾ ਕੇ ਤੇ ਭਾਈ ਰੌਲਾ ਰੱਪਾ ਪਾ ਲਓ ਤੇ ਮੀਡੀਆ ਦੇ ਵਿੱਚ ਖਬਰਾਂ ਕਿ ਘਰ ਢਾਹ ਤਾ, ਘਰ ਢਾਹ ਤਾ, ਘਰ ਢਾਹ ਤਾ, ਆਹ ਗੱਲ ਬਣ ਗਈ। ਜਦ ਕਿ ਚਾਹੀਦਾ ਇਹ ਹੈ ਕਿ ਭਾਈ ਆਪਾਂ ਉਸ ਗਲਤ ਤਰੀਕੇ ਦੇ ਨਾਲ ਬਣਾਈ ਹੋਈ ਜਾਇਦਾਦ ਨੂੰ ਸਰਕਾਰੀ ਖਜ਼ਾਨੇ ਦੇ ਨਾਲ ਜੋੜ ਕੇ ਤੇ ਇਧਰਲੇ ਪਾਸੇ ਕੁਝ ਨਾ ਕੁਝ ਕਰੀਏ। ਹੁਣ ਤੁਸੀਂ ਦੇਖ ਲਓ, ਇਹ ਅਦਾਲਤ ਦੇ ਵਿੱਚ ਗੱਲ ਗਈ ਹੈ, ਅਦਾਲਤ ਹੋ ਸਕਦਾ ਵੀ ਇਹ ਘਰਾਂ ਦੀ ਢਾਹ ਢਵਾਈ ਦੇ ਉੱਤੇ ਰੋਕ ਲਾ ਦੇਵੇ ਤੇ ਗੱਲ ਫੇਰ ਇੱਕ ਵਾਰੀ ਵਿਵਾਦਾਂ ਦੇ ਵਿੱਚ ਆ ਜਾਣੀ ਹੈ ਤੇ ਤੁਸੀਂ ਘਰਾਂ ਨੂੰ ਢਾਉਣ ਕਾਹਤੋਂ ਲੱਗ ਪਏ ਸੀ। ਇਹ ਮੈਨੂੰ ਲੱਗਦਾ ਵੀ ਆਉਂਦੇ ਦਿਨਾਂ ਦੇ ਵਿੱਚ ਇਸ ਪਾਸੇ ਨੂੰ ਵੀ ਮੋੜ ਕੱਟਿਆ ਜਾ ਸਕਦਾ, ਪਰ ਵੇਖਦੇ ਹਾਂ ਵੀ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਫਿਲਹਾਲ ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ। ਹੁਣ ਤੱਕ ਕਈ ਤਰ੍ਹਾਂ ਦੇ ਘਰ ਢਾਹ ਦਿੱਤੇ ਗਏ ਆ, ਕਈਆਂ ਤੇ ਢਾਉਣ ਦੀ ਤਿਆਰੀ ਆ। ਪੁਲਿਸ ਨੇ ਇਹ ਗੱਲ ਕਹੀ ਆ ਇਹ ਭਾਈ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ, ਜਿਹੜੇ ਲੋਕਾਂ ਦੇ ਵੱਲੋਂ ਆਹ ਕਰਤੂਤਾਂ ਕੀਤੀਆਂ ਗਈਆਂ, ਜਿਨ੍ਹਾਂ ਨੇ Punjab ਦੀ ਜਵਾਨੀ ਨੂੰ ਬਰਬਾਦ ਕੀਤਾ, ਉਹ ਕਹਿੰਦੇ ਜੀ ਉਹ ਭੁੱਲ ਜਾਣ ਵੀ ਭਾਈ Punjab ਦੀ ਧਰਤੀ ਦੇ ਉੱਤੇ ਰਹਿਣਗੇ। ਹੁਣ ਕਿੰਨੇ ਕੁ ਲੋਕ Punjab ਛੱਡ ਕੇ ਭੱਜਦੇ ਆ ਤੇ ਕਿੰਨੇ ਕੁ ਲੋਕ ਇੱਥੇ ਰਹਿੰਦੇ ਆ, ਇਹ ਸਮਾਂ ਦੱਸੂ।
ਜੀ ਬਿਲਕੁਲ। ਟਹਿਣਾ ਸਾਹਿਬ, ਲੁਧਿਆਣੇ ਵਾਲੀ ਜ਼ਿਮਨੀ ਚੋਣ ਹਾਲੇ ਹੋਈ ਨਹੀਂ ਤੇ ਪਰ ਪਹਿਲਾਂ ਹੀ ਇਹ ਖਬਰ ਆ ਗਈ ਹੈ ਕਿ ਸੰਜੀਵ ਅਰੋੜਾ, ਜਿਨ੍ਹਾਂ ਨੂੰ ਕਿ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ ਸੀ, ਉਹ ਕਹਿੰਦੇ ਕਿ ਕੈਬਨਿਟ ਮੰਤਰੀ ਬਣ ਸਕਦੇ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਤੁਹਾਨੂੰ ਚੇਤੇ ਹੋਣਾ, ਰਾਜਸਥਾਨ ਦੇ ਵਿੱਚ ਇੱਕ ਵਾਰ ਨਾ ਜ਼ਿਮਨੀ ਚੋਣ ਤੋਂ ਪਹਿਲਾਂ ਹੀ ਤੇ ਬੀਜੇਪੀ ਨੇ ਤੇ ਆਪਦੇ ਉਮੀਦਵਾਰ ਨੂੰ ਮੰਤਰੀ ਬਣਾਤਾ। ਉਹ ਇਸ ਕਰਕੇ ਬਣਾਤਾ ਕਿ ਭਾਈ ਇੱਥੇ ਲੋਕ ਵੋਟਾਂ ਪਾਉਣਗੇ ਤੇ ਇਹ ਗੱਲ ਸੋਚਣਗੇ ਵੀ ਦੇਖੋ ਇਹਨੂੰ ਤਾਂ ਪਹਿਲਾਂ ਹੀ ਮੰਤਰੀ ਬਣਾਤਾ ਤੇ ਇਹਦੀ ਕਿੰਨੀ ਸਰਕਾਰ ਦੇ ਵਿੱਚ ਪੁੱਗਦੀ ਹੋਊਗੀ ਤੇ ਸਾਡੇ ਹਲਕੇ ਦਾ ਕਿੰਨਾ ਵੱਡਾ ਵਿਕਾਸ ਹੋਊਗਾ ਤੇ ਇਹੀ ਬੰਦਾ ਵਿਕਾਸ ਕਰੂਗਾ, ਲੋਕਾਂ ਦੇ ਮਨਾਂ ਦੇ ਉੱਤੇ ਇਸ ਗੱਲ ਦਾ ਅਸਰ ਜਾਵੇ। ਪਰ ਲੋਕਾਂ ਨੇ ਉਹਨੂੰ ਵੀ ਹਰਾਤਾ, ਜਿੱਤ ਗਿਆ ਕਾਂਗਰਸ ਪਾਰਟੀ ਦਾ ਉਮੀਦਵਾਰ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਰਾਏ ਬਣ ਗਈ ਵੀ ਯਾਰ ਇਹ ਤਾਂ ਵੀ ਡਰਾਮਾ ਕਰਦੇ ਆ ਵੀ ਭਾਈ ਇਹ ਲੋਕਾਂ ਨੂੰ ਭੁਚਲਾਉਣ ਦੀ ਖਾਤਰ ਆ। ਹੁਣ ਜਦੋਂ ਸੰਜੀਵ ਅਰੋੜਾ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਇਹਨਾਂ ਨੂੰ ਲੁਧਿਆਣੇ ਤੋਂ ਜ਼ਿਮਨੀ ਚੋਣ ਦਾ ਉਮੀਦਵਾਰ ਬਣਾਤਾ ਤੇ ਮੰਨਿਆ ਜਾ ਰਿਹਾ ਵੀ ਹੋ ਸਕਦਾ ਚੋਣ ਲੜਨ ਤੋਂ ਪਹਿਲਾਂ ਹੀ ਇਹਨਾਂ ਦੇ ਕੋਲੋਂ ਅਸਤੀਫਾ ਲਿਆ ਜਾਵੇ, ਅਸਤੀਫਾ ਲਿਆ ਜਾਵੇ ਰਾਜ ਸਭਾ ਦੀ ਮੈਂਬਰੀ ਵਾਲਾ, ਤੇ ਇਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਦਾ ਅਸਤੀਫਾ ਲੈ ਕੇ ਤੇ ਇਹਨਾਂ ਨੂੰ Punjab ਦਾ ਕੈਬਨਿਟ ਮੰਤਰੀ ਬਣਾ ਕੇ ਹੀ ਚੋਣ ਲੜਾਈ ਜਾਵੇ। ਹੁਣ ਜੇ ਰਾਜ ਸਭਾ ਦਾ ਅਸਤੀਫਾ ਲੈਂਦੇ ਆ ਤੇ ਉਹਦੇ ਨਾਲ ਕੀ ਫਰਕ ਪਊਗਾ? ਉਹਦੇ ਨਾਲ ਇੱਕ ਫਰਕ ਪਊਗਾ ਜੀ ਕਿ ਇੱਥੇ ਦਿੱਲੀ ਦਾ ਕੋਈ ਨਾ ਕੋਈ ਨੇਤਾ ਜਿਹੜਾ ਉਹ ਆ ਕੇ ਸਾਰਾ ਕੁਝ ਕਰੂਗਾ, ਉਹ ਆ ਕੇ ਇਸ ਥਾਂ ਦੇ ਉੱਤੇ ਤੇ ਆਪਦਾ ਕੰਮਕਾਜ ਅੱਗੇ ਕਰੂਗਾ ਵੀ ਭਾਈ ਜਾਂ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ, ਇਹ ਦੋਵਾਂ ਦੇ ਵਿੱਚੋਂ ਇਹ ਕੋਈ ਨਾ ਕੋਈ ਕਹਿੰਦੇ ਇੱਕ ਰਾਜ ਸਭਾ ਦਾ ਮੈਂਬਰ ਬਣ ਸਕਦਾ। ਸੋ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ludhiana ਵੈਸਟ ਤੋਂ, ਤੇ ਇੱਥੇ ਹਾਲੇ ਤੱਕ ਚੋਣਾਂ ਦਾ ਐਲਾਨ ਨਹੀਂ ਹੋਇਆ।
ਇਹ ਨਹੀਂ ਪਤਾ ਵੀ ਭਾਈ ਇਹ ਐਲਾਨ ਕੱਲ੍ਹ ਨੂੰ ਹੋ ਜਾਣਾ, ਇਹ ਨਹੀਂ ਪਤਾ ਵੀਹ ਦਿਨ ਲੱਗਣਗੇ, ਚੋਣਾਂ ਦੋ ਮਹੀਨੇ ਬਾਅਦ ਹੋਣਗੀਆਂ, ਚੋਣਾਂ ਦੋ ਹਫ਼ਤੇ ਬਾਅਦ ਹੋਣਗੀਆਂ, ਇਹਦੇ ਬਾਰੇ ਕੋਈ ਨਹੀਂ ਪਤਾ। ਪਰ ਆਮ ਆਦਮੀ ਪਾਰਟੀ ਜਿਹੜੀ ਉਹ ਸਰਗਰਮ ਆ, ਉਹ ਇਹ ਦੱਸਣਾ ਚਾਹੁੰਦੀ ਆ ਵੀ ਸਾਨੂੰ ਇਸ ਚੋਣ ਦੇ ਵਿੱਚ ਜਿੱਤਣ ਦੇ ਵਿੱਚ ਤੇ ਲੜਨ ਦੇ ਵਿੱਚ ਕਿੰਨੀ ਵੱਡੀ ਦਿਲਚਸਪੀ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਸ਼ਹੀਦ ਭਗਤ ਸਿੰਘ ਹੋਰਾਂ ਨੂੰ ਕੌਮੀ ਸ਼ਹੀਦ ਦਾ ਦਰਜਾ ਜਿਹੜਾ ਹੈ ਉਹ ਦੁਬਾਰਾ ਉਹਦੀ ਚਾਰਾਜੋਈ ਜਿਹੜੀ ਉਹ ਸ਼ੁਰੂ ਹੋ ਗਈ ਹੈ।
ਹਾਂ ਬਿਲਕੁਲ ਜੀ, ਦੇਖੋ ਇੱਕ ਨਾ ਮੁੰਡਾ ਹੈਗਾ ਜੀ, ਉਹਦੇ ਨਾਲ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਉਹ, ਤੇ ਉਹਦਾ ਮੈਨੂੰ ਵੀ ਕਈ ਵਾਰੀ ਫੋਨ ਆਇਆ ਤੇ ਉਹਦੇ ਵੱਲੋਂ Punjab ਦੇ ਵੱਖ-ਵੱਖ ਮੰਤਰੀਆਂ ਨੂੰ, Punjab ਦੇ ਵੱਖ-ਵੱਖ ਵਿਧਾਇਕਾਂ ਨੂੰ, Punjab ਦੀਆਂ ਵੱਖ-ਵੱਖ ਸ਼ਖਸੀਅਤਾਂ ਨੂੰ, Punjab ਦੇ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਤੇ ਬੜੇ ਲੋਕਾਂ ਨੂੰ ਸਮੇਂ-ਸਮੇਂ ਦੇ ਉੱਤੇ ਉਹ ਮਿਲਦਾ। ਉਹਦੇ ਵੱਲੋਂ ਮੰਗ ਕੀਤੀ ਜਾਂਦੀ ਹੈ। ਇੱਕ ਤਾਂ ਉਹਨੇ ਦਸਤਖਤੀ ਮੁਹਿੰਮ ਸ਼ੁਰੂ ਕਰਵਾਈ ਆ, ਸਾਰੇ ਹੀ ਲੋਕਾਂ ਦੇ ਉਹਨੇ ਦਸਤਖਤ ਕਰਵਾਏ ਆ ਵੀ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਦੇ ਆਜ਼ਮ ਦਾ ਦਰਜਾ ਮਿਲਣਾ ਚਾਹੀਦਾ, ਕਿਉਂਕਿ ਹਾਲੇ ਤੱਕ ਸ਼ਹੀਦ ਭਗਤ ਸਿੰਘ ਨੂੰ ਇਹ ਦਰਜਾ ਦਿੱਤਾ ਨਹੀਂ ਗਿਆ। ਹਾਲਾਂਕਿ ਨਾ ਵੀ ਦਰਜਾ ਦੇਵੇ ਸਰਕਾਰ ਤੇ ਤਾਂ ਵੀ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਉਹਦੇ ਪ੍ਰਤੀ ਥਾਂ ਹੈਗੀ ਆ ਸ਼ਹੀਦ ਭਗਤ ਸਿੰਘ ਦੇ ਪ੍ਰਤੀ, ਤੇ ਉਹ ਥਾਂ ਬਰਕਰਾਰ ਰਹਿਣੀ ਹੈ। ਪਰ ਗੱਲ ਇਹ ਜੀ ਕਿ ਹੁਣ ਉਹ ਦਰਜਾ ਮੰਗਿਆ ਜਾ ਰਿਹਾ ਤੇ ਇਹ ਦਰਜਾ ਮਿਲ ਵੀ ਜਾਵੇ, ਇਸ ਤੇ ਇਸ ਗੱਲ ਦੀ ਕਾਮਨਾ ਕਰਦੇ ਆ। ਪਰ ਜਿਹੜਾ ਇਹ ਨੌਜਵਾਨ ਆ, ਇਹਦਾ ਨਾਂ ਹੈਗਾ ਜੀ ਘੱਗਾ। ਇਸ ਨੌਜਵਾਨ ਦੇ ਵੱਲੋਂ ਤੇ ਹਰਪਾਲ ਸਿੰਘ ਚੀਮਾ ਦੇ ਨਾਲ ਮੁਲਾਕਾਤ ਕੀਤੀ ਗਈ ਆ, ਹੋਰਨਾਂ ਕਈਆਂ ਦੇ ਨਾਲ ਮੁਲਾਕਾਤ ਕੀਤੀ ਗਈ ਆ ਤੇ ਉਹਦੇ ਵੱਲੋਂ ਇਸ ਗੱਲ ਦੀ ਮੰਗ ਕੀਤੀ ਜਾ ਰਹੀ ਆ ਕਿ ਜਿਹੜਾ Punjab ਵਿਧਾਨ ਸਭਾ ਦਾ ਬਜਟ ਸੈਸ਼ਨ ਸ਼ੁਰੂ ਹੋਣਾ ਉਹਦੇ ਸਮੇਂ ਦੇ ਵਿੱਚ, ਇਹਦੇ ਵਿੱਚ ਇਹ ਮਤਾ ਪਾਸ ਕੀਤਾ ਜਾਵੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਤੇ ਕੌਮੀ ਸ਼ਹੀਦ ਦਾ ਰੁਤਬਾ ਜਿਹੜਾ ਹਾਸਲ ਨਹੀਂ ਹੋਇਆ, ਤੇ ਭਗਵੰਤ ਸਿੰਘ ਘੱਗਾ ਜਿਹੜਾ ਸਮਾਜ ਸੇਵੀ ਆ, ਉਹਦੇ ਵੱਲੋਂ ਇਸ ਗੱਲ ਦੀ ਮੰਗ ਕੀਤੀ ਗਈ ਆ। ਸੋ ਚੰਗੀ ਗੱਲ ਆ ਵੀ ਜੇਕਰ ਸਰਕਾਰਾਂ ਇਸ ਪਾਸੇ ਵੱਲ ਗੌਰ ਕਰਨ। ਤੇ ਬਾਕੀ ਮੈਂ ਫੇਰ ਉਹੀ ਗੱਲ ਕਹਿਣਾ ਵੀ ਇਹ ਨਹੀਂ ਦਰਜਾ ਦਿੰਦੇ, ਇਹ ਦਰਜਾ ਦਿੰਦੇ ਆ, ਇਹ ਇਹਨਾਂ ਨੂੰ ਪਤਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਤਿਕਾਰ ਆ ਉਹ ਤਾਂ ਮੁੱਕਦਾ ਨਹੀਂ, ਉਹ ਮੁੱਕਣਾ ਚਾਹੀਦਾ ਵੀ ਨਹੀਂ, ਉਹ ਸਤਿਕਾਰ ਬਰਕਰਾਰ ਰਹਿਣਾ। ਪਰ ਇਹ ਸਰਕਾਰਾਂ ਦੇ ਕੋਲੋਂ ਮੰਗ ਕੀਤੀ ਜਾ ਰਹੀ ਆ ਵੀ ਭਾਈ ਤੁਸੀਂ ਕੁਝ ਕਰਦੇ ਕਿਉਂ ਨਹੀਂ ਗੇ, ਤੇ ਤੁਹਾਡੇ ਆ ਫਰਜ਼ ਬਣਦੇ ਤੁਸੀਂ ਇਹ ਕੰਮ ਕਰੋ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ। Punjab ਦੇ ਵਿੱਚ ਕਹਿੰਦੇ ਪਾਸਪੋਰਟ ਬਣਾਉਣ ਦਾ ਜਿਹੜਾ ਰੁਝਾਨ ਹੈ ਉਹਨੂੰ ਮੋੜਾ ਪੈ ਗਿਆ ਜੀ।
ਦੇਖੋ ਬਹੁਤ ਜ਼ਿਆਦਾ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਹੁਣ ਲੋਕ ਕੋਈ ਪਾਸਪੋਰਟ ਬਣਾਉਂਦੇ ਹੀ ਨਹੀਂ ਗੇ, ਆਹ ਤਾਂ ਗੱਲ ਹੈ ਨਹੀਂ ਗੀ, ਪਰ ਹਾਂ ਕੁਝ ਹੱਦ ਤੱਕ ਪਾਸਪੋਰਟ ਬਣਾਉਣ ਦੇ ਰੁਝਾਨ ਨੂੰ ਮੋੜਾ ਪਿਆ। ਉਹ ਮੋੜਾ ਆਮ ਤੌਰ ਦੇ ਉੱਤੇ ਇਹ ਪੈ ਹੀ ਜਾਂਦਾ ਹੁੰਦਾ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਇਹ ਨਾ ਕਦੇ ਲੱਖ ਘੱਟ ਬਣ ਗਿਆ ਕਿਸੇ ਸਾਲ, ਕਿਸੇ ਸਾਲ ਲੱਖ ਵੱਧ ਬਣ ਗਿਆ, ਇਸ ਤਰੀਕੇ ਦੀ ਗੱਲ ਹੁੰਦੀ ਆ। ਪਰ ਜਦੋਂ ਆਪਾਂ ਕੰਪੇਅਰ ਕਰਦੇ ਹਾਂ ਤਾਂ ਉਦੋਂ ਫਿਰ ਆਪਾਂ ਕਹਿੰਦੇ ਜੀ ਕਿ ਪਿਛਲੇ ਸਾਲ ਕਿੰਨੇ ਬਣੇ ਸੀ ਤੇ ਹੁਣ ਐਤਕੀ ਕਿੰਨੇ ਬਣੇ ਆ, ਫਿਰ ਆਪਾਂ ਇਹ ਗੱਲ ਸੋਚਦੇ ਹੁੰਦੇ ਹਾਂ। ਇਹ ਉਸ ਸੋਚ ਦੇ ਵਿੱਚੋਂ ਨਿਕਲੀ ਹੋਈ ਗੱਲ ਆ ਵੀ ਵੀਹ ਸੌ ਤੇਈ ਦੇ ਵਿੱਚ ਕਿੰਨੇ ਬਣੇ ਸੀ ਤੇ ਹੁਣ Punjab ਦੇ ਵਿੱਚ ਕਿੰਨੇ ਬਣ ਰਹੇ ਆ। ਇਹਦਾ ਮਤਲਬ ਇਹ ਨਹੀਂ ਜੀ ਕਿ ਹੁਣ Punjab ਦੇ ਵਿੱਚ ਬਣ ਹੀ ਨਹੀਂ ਰਹੇ ਜਾਂ ਹੁਣ Punjab ਦੇ ਵਿੱਚ ਬਣਨੇ ਹੀ ਨਹੀਂ। ਤੇ Punjab ਦੇ ਵਿੱਚ ਪਾਸਪੋਰਟ ਬਣਾਉਣ ਦਾ ਰੁਝਾਨ ਪਹਿਲਾਂ ਵੀ ਬਹੁਤ ਸੀ, Punjab ਦੇ ਵਿੱਚ ਭਵਿੱਖ ਦੇ ਵਿੱਚ ਵੀ ਪਾਸਪੋਰਟ ਬਣਾਉਣ ਦਾ ਰੁਝਾਨ ਰਹਿਣਾ।
ਜਦੋਂ ਕਰੋਨਾ ਮਹਾਮਾਰੀ ਸੀ ਉਦੋਂ ਦੋ ਸਾਲ Punjab ਦੇ ਵਿੱਚ ਦਿੱਕਤ ਆਈ ਸੀਗੀ, ਉਦੋਂ ਲੋਕਾਂ ਨੇ ਬਹੁਤ ਘੱਟ ਪਾਸਪੋਰਟ ਬਣਵਾਏ ਸੀਗੇ, ਪਰ ਉਸ ਤੋਂ ਬਾਅਦ ਇੱਕ ਵਾਰੀ ਫੇਰ ਰਾਹ ਰਸਤੇ ਜੇ ਖੁੱਲ੍ਹ ਗਏ ਤੇ ਲੋਕਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਸਪੋਰਟ ਬਣਵਾਉਣੇ ਸ਼ੁਰੂ ਕਰਤੇ। ਤੇ ਹੁਣ Punjab ਦੇ ਵਿੱਚ ਜਿਹੜਾ ਪਹਿਲਾ ਆਹ ਮਹੀਨਾ ਸੀਗਾ ਵੀਹ ਸੌ ਪੱਚੀ ਦਾ, ਉਹਦੇ ਨਾਲ ਜੇ ਆਪਾਂ ਤੁਲਨਾ ਕਰਕੇ ਦੇਖੀਏ ਤਾਂ Punjab ਦੇ ਵਿੱਚ ਥੋੜ੍ਹਾ ਜਿਹਾ ਰੁਝਾਨ ਨੂੰ ਠੱਲ ਪਿਆ। ਵੀਹ ਸੌ ਪੱਚੀ ਤੱਕ ਦਾ ਵੇਰਵਾ ਕੇਂਦਰੀ ਵਿਦੇਸ਼ ਵਿਭਾਗ ਨੇ ਜਨਤਕ ਕੀਤਾ। ਵੀਹ ਸੌ ਤੇਈ ਦੇ ਵਿੱਚ ਇਕੱਲੇ Punjab ਦੇ ਵਿੱਚ ਗਿਆਰਾਂ ਲੱਖ ਤੇ ਚੁਰਾਨਵੇਂ ਹਜ਼ਾਰ ਪਾਸਪੋਰਟ ਬਣੇ ਸੀ। ਵੀਹ ਸੌ ਚੌਵੀ ਦੇ ਵਿੱਚ ਦਸ ਲੱਖ ਤੇ ਸੱਠ ਹਜ਼ਾਰ ਪਾਸਪੋਰਟ ਬਣੇ ਸੀ, ਮਤਲਬ ਇਹ ਘੱਟ ਗਏ ਸੀ ਉਦੋਂ। ਹੁਣ ਕੱਲੇ ਕੱਲੇ ਮਹੀਨੇ ਦੀ ਗੱਲ ਕਰ ਲੈਂਦੇ ਹਾਂ। ਜਨਵਰੀ ਦਾ ਆਹ ਦੇਖੋ ਮਾਰਚ ਮਹੀਨਾ ਚੱਲਦਾ ਪਹਿਲਾ ਹਫ਼ਤਾ, ਸੌਰੀ ਮਾਰਚ ਦਾ ਪਹਿਲਾ ਹਫ਼ਤਾ ਚੱਲਦਾ ਤੇ ਜਨਵਰੀ ਤੇ ਫਰਵਰੀ ਮਹੀਨਾ ਨਿਕਲ ਗਿਆ ਪੱਚੀ ਦਾ। ਇਹ ਜਿਹੜਾ ਪਹਿਲਾ ਮਹੀਨਾ ਸੀ ਜਨਵਰੀ, ਇਹਦੇ ਵਿੱਚ ਉਨਾਹਠ ਹਜ਼ਾਰ ਨੌ ਸੌ ਸੱਤ ਪਾਸਪੋਰਟ ਬਣੇ Punjab 'ਚ। ਤੇ ਰੋਜ਼ਾਨਾ ਇਹਦਾ ਮਤਲਬ ਇਹ ਹੈ ਜੀ ਕਿ ਉੱਨੀ ਸੌ ਬੱਤੀ ਪਾਸਪੋਰਟ ਬਣੇ Punjab 'ਚ। ਰੋਜ਼ਾਨਾ ਉੱਨੀ ਸੌ ਬੱਤੀ ਬਣੇ ਜੀ ਜਨਵਰੀ ਮਹੀਨੇ ਦੇ ਵਿੱਚ, ਜਦ ਕਿ ਵੀਹ ਸੌ ਤੇਈ ਦੇ ਵਿੱਚ ਰੋਜ਼ਾਨਾ ਔਸਤਨ ਬੱਤੀ ਸੌ ਤੇ ਇਕਹੱਤਰ ਪਾਸਪੋਰਟ ਬਣੇ ਆ। ਸਾਲ ਵੀਹ ਸੌ ਚੌਵੀ ਦੇ ਵਿੱਚ ਹਰ ਰੋਜ਼ ਉਨੱਤੀ ਸੌ ਛੇ ਪਾਸਪੋਰਟ ਬਣੇ ਆ। ਵੀਹ ਸੌ ਚੌਦਾਂ ਦੇ ਵਿੱਚ ਇਹ ਰੁਝਾਨ ਸ਼ੁਰੂ ਹੋਇਆ ਤੇ ਇੱਕੋ ਸਾਲ ਦੇ ਵਿੱਚ ਵੀਹ ਸੌ ਚੌਦਾਂ ਦੇ ਵਿੱਚ ਪੰਜ ਲੱਖ ਤੇ ਅਠਤਾਲੀ ਹਜ਼ਾਰ ਪਾਸਪੋਰਟ ਬਣੇ ਸੀ। ਵੀਹ ਸੌ ਸੋਲਾਂ ਦੇ ਵਿੱਚ ਨੌ ਲੱਖ ਤਿਹੱਤਰ ਹਜ਼ਾਰ ਤੇ ਗਿਣਤੀ ਪਹੁੰਚ ਗਈ। ਕਰੋਨਾ ਦੇ ਦੋ ਵਰਿਆਂ ਦੇ ਵਿੱਚ ਪਾਸਪੋਰਟਾਂ 'ਚ ਕਮੀ ਆਈ, ਫਿਰ ਇੱਕਦਮ ਤੇਜ਼ੀ ਹੋ ਗਈ। ਵੀਹ ਸੌ ਚੌਦਾਂ ਤੋਂ ਲੈ ਕੇ ਹੁਣ ਤੱਕ ਬਾਨਵੇਂ ਲੱਖ ਤੇ ਚਾਲੀ ਹਜ਼ਾਰ Punjab ਦੇ ਵਿੱਚ ਪਾਸਪੋਰਟ ਬਣੇ ਆ। ਹਰਿਆਣੇ 'ਚ ਵੀ ਪਾਸਪੋਰਟ ਬਣਾਉਣ ਦਾ ਰੁਝਾਨ ਘਟਿਆ, ਜਿੱਥੇ ਵੀਹ ਸੌ ਤੇਈ ਦੇ ਵਿੱਚ ਪੰਜ ਲੱਖ ਤੇ ਬਿਆਸੀ ਹਜ਼ਾਰ ਲੋਕਾਂ ਦੇ ਪਾਸਪੋਰਟ ਬਣੇ ਤੇ ਵੀਹ ਸੌ ਚੌਵੀ ਦੇ ਵਿੱਚ ਪੰਜ ਲੱਖ ਤੇ ਉਣੰਜਾ ਹਜ਼ਾਰ ਦੇ। ਪਾਸਪੋਰਟ ਬਣਾਉਣ ਦੇ ਮਾਮਲੇ ਦੇ ਵਿੱਚ ਕੇਰਲਾ ਪਹਿਲੇ ਸਥਾਨ ਤੇ ਆ, ਜਿੱਥੇ ਵੀਹ ਸੌ ਤੇਈ ਦੇ ਵਿੱਚ ਪੰਦਰਾਂ ਲੱਖ ਤੇ ਸੱਤ ਹਜ਼ਾਰ ਪਾਸਪੋਰਟ ਬਣੇ ਤੇ ਵੀਹ ਸੌ ਚੌਵੀ ਦੇ ਵਿੱਚ ਪੰਦਰਾਂ ਲੱਖ ਤੇ ਜਿਹੜਾ ਤਰਾਨਵੇਂ ਹਜ਼ਾਰ ਪਾਸਪੋਰਟ ਬਣੇ ਆ। ਸੋ ਇਹ ਵੇਰਵੇ ਆਏ ਆ ਤੇ ਜਿਹਨੇ ਭਾਈ ਕੀ ਬਣਦਾ ਹੁਣ, ਪਰ ਕਿਉਂਕਿ ਹੁਣ Punjab ਦੇ ਵਿੱਚ ਇਹ ਵੀ ਮੰਨਿਆ ਜਾ ਰਿਹਾ ਕਿ ਸ਼ਾਇਦ ਹੁਣ ਸਖਤੀਆਂ ਹੋਈਆਂ ਜਦੋਂ ਕਿ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚ ਤੇ ਪੰਜਾਬੀਆਂ ਦਾ ਰੁਝਾਨ ਤਾਂ ਘਟਿਆ ਹੋਵੇ ਵੀ ਬਾਹਰ ਤਾਂ ਜਾਇਆ ਨਹੀਂ ਜਾਂਦਾ, ਪਰ ਇਹ ਵਕਤੀ ਤੌਰ ਦੇ ਉੱਤੇ ਗੱਲਾਂ ਤੇ ਪਰ ਪੰਜਾਬੀਆਂ ਨੇ ਫਿਰ ਕੰਮ ਖਿੱਚ ਲੈਣਾ। ਮਾੜਾ ਜਿਹਾ ਕਿਸੇ ਨਾ ਕਿਸੇ ਦੇਸ਼ ਨੇ ਬੂਹਾ ਖੋਲ੍ਹਤਾ ਤੇ ਆਪਣੇ ਪਾਸਪੋਰਟਾਂ ਦੀ ਗਿਣਤੀ ਫਿਰ ਵੱਧ ਜਾਣੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਬਿਆਨ ਕਰੂਗਾ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਹਰਿਆਣੇ ਦੀ। ਹਰਿਆਣੇ ਦੇ ਵਿੱਚ ਕਹਿੰਦੇ ਕਾਂਗਰਸੀ ਨੇਤਾ ਨੂੰ ਫੇਸਬੁੱਕ ਫਰੈਂਡ ਨੇ ਹੀ ਮਾਰਿਆ ਜੀ, ਕਤਲ ਦੀ ਗੁੱਥੀ ਸੁਲਝ ਗਈ ਹੈ।
ਬਿਲਕੁਲ ਜੀ, ਇਹ ਨਾ ਹਿਮਾਨੀ ਨਰਵਾਲ ਨਾਂ ਦੀ ਇੱਕ ਰੋਹਤਕ ਦੀ ਕਾਂਗਰਸੀ ਆਗੂ ਆ, ਜਿਹੜੀ ਕਿ Bharat ਜੋੜੋ ਯਾਤਰਾ ਦੇ ਵਿੱਚ ਰਾਹੁਲ ਗਾਂਧੀ ਦੇ ਨਾਲ ਵੀ ਸੀ। ਇਹ ਕੁੜੀ ਹੈ ਜਿਹੜੀ ਜਿਵੇਂ ਹੈ ਜਵਾਨ ਕੁੜੀ ਸੀ, ਇਹ ਆਪਣੇ ਖੇਤਰ ਦੇ ਵਿੱਚ ਕਾਂਗਰਸ ਦੀ ਸਰਗਰਮ ਆਗੂ ਮੰਨੀ ਜਾਂਦੀ ਹੈ, ਵੀ ਉਹ ਸਰਗਰਮ ਆਗੂ ਸੀਗੀ।
ਪਰ ਗੱਲ ਇਹ ਕਿ ਪਿਛਲੇ ਦਿਨ ਇਹਦੀ, ਜੇ ਮੈਂ ਗਲਤ ਨਾ ਹੋਵਾਂ ਤਾਂ ਸਤਾਈ ਫਰਵਰੀ ਨੂੰ ਤੇ ਇਹਦੀ ਲਾਸ਼ ਮਿਲੀ ਸੀਗੀ, ਇਹ ਸੂਟ ਕੇਸ ਦੇ ਵਿੱਚ ਬੰਦ ਮਿਲੀ ਸੀ। ਫਿਰ ਉਸ ਤੋਂ ਬਾਅਦ ਸਿਆਸੀ ਗੱਲਾਂ ਵੀ ਹੋਣ ਲੱਗ ਪਈਆਂ ਵੀ ਸੂਬੇ ਦੀ ਸਰਕਾਰ ਦੇ ਵੱਲੋਂ ਕੁੜੀਆਂ ਦੀ ਇੱਜ਼ਤ ਨਹੀਂ ਕੀਤੀ ਜਾਂਦੀ, ਬਚਾਇਆ ਨਹੀਂ ਜਾਂਦਾ, ਆਹ ਗੱਲਾਂ ਹੋ ਗਈਆਂ। ਪਰ ਹੁਣ ਪੁਲਿਸ ਦੇ ਵੱਲੋਂ ਤੇ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਪੁਲਿਸ ਨੇ ਗੱਲ ਕਹੀ ਆ ਵੀ ਇਹਦਾ ਕਤਲ ਹਿਮਾਨੀ ਨਰਵਾਲ ਦਾ ਉਹਦੇ ਬੁਆਏਫ੍ਰੈਂਡ ਨੇ ਕੀਤਾ ਸੀ, ਜਿਹੜਾ ਫੇਸਬੁੱਕ ਤੇ ਫਰੈਂਡ ਬਣਿਆ ਸੀ ਇਹਦਾ, ਉਹਦਾ ਨਾਂ ਹੈਗਾ ਜੀ ਸਚਿਨ, ਤੇ ਉਹਦੀ ਮੋਬਾਈਲ ਸ਼ਾਪ ਆ, ਤੇ ਉਹਨੇ ਮੋਬਾਈਲ ਦੀ ਜਿਹੜੀ ਤਾਰ ਹੁੰਦੀ, ਚਾਰਜਰ ਦੀ ਤਾਰ ਹੁੰਦੀ ਆ, ਉਹਦੇ ਨਾਲ ਗਲ ਘੁੱਟ ਕੇ ਇਸ ਕੁੜੀ ਦਾ ਕਤਲ ਕਰਤਾ। ਉਹ ਕਿਉਂ? ਇਹ ਮੁੰਡਾ, ਇਹ ਕੁੜੀ ਇਕੱਲੀ ਰਹਿੰਦੀ ਸੀਗੀ ਤੇ ਮੁੰਡਾ ਇਹਦੇ ਕੋਲੇ ਕਦੇ ਕਦੇ ਆ ਕੇ ਰਹਿੰਦਾ ਹੁੰਦਾ ਸੀ। ਉਹ ਰਹਿਣ ਆਇਆ ਸੀ ਤੇ ਕਿਸੇ ਗੱਲੋਂ ਦੋਵਾਂ ਦੇ ਵਿੱਚ ਲੜਾਈ ਝਗੜਾ ਹੋਇਆ। ਬਾਅਦ ਦੇ ਵਿੱਚ ਇਹਨੇ ਗਲ ਘੁੱਟ ਕੇ ਇਹਦਾ ਤਾਰ ਦੇ ਨਾਲ, ਚਾਰਜਰ ਵਾਲੀ ਤਾਰ ਦੇ ਨਾਲ, ਤੇ ਇਹਨੂੰ ਮਾਰ ਦਿੱਤਾ। ਤੇ ਫਿਰ ਉਸ ਤੋਂ ਬਾਅਦ ਭਾਈ ਇਹ ਜਿਹੜਾ ਇਹਨੇ ਉਹਦਾ ਸੂਟ ਕੇਸ ਦੇ ਵਿੱਚ ਲਾਸ਼ ਪਾ ਕੇ ਤੇ ਉਹਨੂੰ ਟਿਕਾਣੇ ਲਾਤਾ। ਚਲੋ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਹੁਣ ਇਸ ਮੁੰਡੇ ਨੇ ਇਹ ਵੀ ਗੱਲ ਕਹੀ ਹੈ ਵੀ ਸਾਡੀਆਂ ਪਰਸਨਲ ਫੋਟੋਆਂ ਜਿਹੜੀਆਂ ਜਾਂ ਵੀਡੀਓ ਉਹਨਾਂ ਨੂੰ ਬਣਾ ਕੇ ਤੇ ਬਲੈਕਮੇਲ ਕਰਦੀ ਸੀ। ਸ਼ਾਇਦ ਕੋਈ ਇੱਕ ਇਹਦਾ ਐਂਗਲ ਇਹ ਵੀ ਹੈਗਾ। ਪਰ ਇਹ ਹੈ ਜੀ ਕਿ ਇਸ ਵੇਲੇ ਇਹ ਜਿਹੜਾ ਕਿਉਂਕਿ ਸਿਆਸੀ ਆਗੂ ਦੇ ਕਤਲ ਦੀ ਖਬਰ ਸੀ, ਇਸ ਕਰਕੇ ਬਹੁਤ ਵੱਡੀ ਬਣੀ। ਇੱਕ ਨਾ ਕੱਲ ਜਿਹੜੀ ਕਾਂਗਰਸ ਬੁਲਾਰਨ ਆ, ਉਹ ਮੇਰੇ ਚੇਤੇ ਦੇ ਵਿੱਚੋਂ ਨਾਂ ਵਿਸਰ ਗਿਆ ਉਹਦਾ, ਤੇ ਉਹਦਾ ਨਾਂ ਸ਼ਾਇਦ ਅਬਦੁੱਲਾ ਕੁਛ ਡਾਕਟਰ ਕੁਛ ਇਸ ਤਰੀਕੇ ਦੇ ਨਾਲ ਆ। ਉਹਨੇ ਨਾ ਕੱਲ ਵਿਰਾਟ ਜਿਹੜਾ ਰੋਹਿਤ ਸ਼ਰਮਾ ਉਹਦੇ ਉੱਤੇ ਇੱਕ ਟਿੱਪਣੀ ਕਰਤੀ, ਜਿਹੜਾ ਭਾਰਤੀ ਕ੍ਰਿਕਟ ਟੀਮ ਦਾ ਕਪਤਾਨ। ਉਹਨੇ ਟਿੱਪਣੀ ਕੀਤੀ ਜੀ, ਕਹਿੰਦੀ ਵੀ ਦੇਖੋ ਇਹ ਕਿੰਨਾ ਮੋਟਾ ਤੇ ਇਹਨੂੰ ਫਿਟਨੈਸ ਵੱਲ ਖਿਆਲ ਕਰਨਾ ਚਾਹੀਦਾ। ਜੇ ਆਪਾਂ ਸੌਰਵ ਗਾਂਗੁਲੀ ਦੀ ਗੱਲ ਕਰੀਏ, ਅਸੀਂ ਵਿਰਾਟ ਕੋਹਲੀ ਦੀ ਗੱਲ ਕਰੀਏ, ਅਸੀਂ ਵੀ ਵੀ ਐਸ ਲਕਸ਼ਮਣ ਦੀ ਗੱਲ ਕਰੀਏ, ਅਸੀਂ ਵਰਿੰਦਰ ਸਹਿਵਾਗ ਤੇ ਸਚਿਨ ਤੇਂਦੁਲਕਰ ਦੀ ਗੱਲ ਕਰੀਏ, ਫਿਟਨੈਸ ਦੇ ਮਾਮਲੇ ਦੇ ਵਿੱਚ ਉਹ ਕਿੰਨੇ ਜ਼ਬਰਦਸਤ ਖਿਡਾਰੀ ਸੀ। ਇਹ ਮੋਟੂ ਜਿਹੇ ਨੂੰ ਉਹ ਕਰੀ ਜੀ ਕਿ ਇਹਨੂੰ ਕਪਤਾਨ ਬਣਾਇਆ, ਇਹ ਤਾਂ ਔਸਤ ਦਰਜੇ ਦਾ ਖਿਡਾਰੀ ਆ ਤੇ ਇਹਦੇ ਵਿੱਚ ਐਸੀ ਕਿਹੜੀ ਪ੍ਰਾਪਤੀ ਆ। ਬੀਜੇਪੀ ਨੇ ਇਸ ਗੱਲ ਦਾ ਮੁੱਦਾ ਬਣਾਇਆ। ਉਹ ਕਹਿੰਦੇ ਜੀ ਇੱਕ ਤਾਂ ਬੋਡੀ ਸ਼ੇਮਿੰਗ ਵਾਲੀ ਗੱਲ ਆ ਤੇ ਇੱਕ ਖਿਡਾਰੀਆਂ ਦੇ ਮਨੋਬਲ ਤੇ ਸੱਟ ਮਾਰਨ ਵਾਲੀ ਗੱਲ ਆ। ਹਾਲਾਂਕਿ ਮੈਨੂੰ ਇਹ ਲੱਗਾ ਜੀ ਕਿ ਇਹ ਕੋਈ ਐਡਾ ਵੱਡਾ ਮੁੱਦਾ ਨਹੀਂ ਸੀਗਾ। ਜੇ ਕਿਸੇ ਦੇ ਕਿਸੇ ਬਾਰੇ ਪ੍ਰਭਾਵ ਆ, ਉਹਨੇ ਉਹ ਦਰਜ ਕਰਤੇ। ਉਹਨੇ ਇਹ ਨਹੀਂ ਆਖਿਆ ਵੀ ਭਾਈ ਸਾਰੇ ਐਂ ਕਰੋ। ਹੁਣ ਆਪਾਂ ਕਈ ਵਾਰੀ ਕਿਸੇ ਦੀ ਫਿਲਮ ਕਹਿੰਦੇ ਵੀ ਇਹ ਤਾਂ ਬਕਵਾਸ ਫਿਲਮ ਆ, ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਵੀ ਆਪਾਂ ਉਸ ਫਿਲਮੀ ਕਲਾਕਾਰ ਨਾਲ ਕੋਈ ਵੈਰ ਰੱਖਦੇ ਹਾਂ। ਉਹਨੇ ਇਹ ਦੱਸਿਆ ਵੀ ਕੋਈ ਹੋ ਸਕਦਾ ਕੋਈ ਮੈਨੂੰ ਕੁਛ ਕਵੇ, ਕੋਈ ਉਹਨੂੰ ਕਵੇ ਯਾਰ ਇਹ ਤਾਂ ਸੁੱਕਿਆ ਜਾ, ਇਹ ਤਾਂ ਮੋਟੂ ਜਾ, ਇਹਦਾ ਤਾਂ ਯਾਰ ਕੰਮ ਕਾਜ ਠੀਕ ਹੀ ਆ, ਇਹਦਾ ਤਾਂ ਕੰਮ ਕਾਜ ਬਹੁਤ ਵਧੀਆ, ਯਾਰ ਇਹਨੂੰ ਨਹੀਂ ਕੰਮ ਕਰਨਾ ਆਉਂਦਾ, ਇਹਨੂੰ ਤਾਂ ਕੰਮ ਸਿਰੇ ਦਾ ਕਰਨਾ ਆਉਂਦਾ, ਕੋਈ ਇੱਦਾਂ ਦੀ ਗੱਲ ਕਰੇ। ਪਰ ਕਿਉਂਕਿ ਸਿਆਸਤ ਆ, ਇਸ ਗੱਲ ਨੂੰ ਜੋੜ ਦਿੱਤਾ ਗਿਆ ਵੀ ਭਾਈ ਇਹ ਤਾਂ ਖਿਡਾਰੀਆਂ ਦਾ ਅਪਮਾਨ ਆ, ਕ੍ਰਿਕਟ ਦਾ ਅਪਮਾਨ ਆ। ਫਿਰ ਉਹਨੇ ਆਪਣੀਆਂ ਪੋਸਟਾਂ ਵੀ ਡਿਲੀਟ ਕੀਤੀਆਂ। ਮਤਲਬ ਦੇਸ਼ ਦੇ ਵਿੱਚ ਮੁੱਦੇ ਹੋਰ ਵੀ ਬਹੁਤ ਵੱਡੇ ਵੱਡੇ ਆ, ਪਰ ਕੱਲ੍ਹ ਪੋਸਟ ਦੇ ਉੱਤੇ, ਇਹ ਐਕਸ ਦੇ ਉੱਤੇ ਕੀਤੀ ਗਈ ਟਿੱਪਣੀ ਦੇ ਉੱਤੇ ਮਸਲਾ ਵੱਧ ਗਿਆ ਸੀ।
ਜੀ ਟਹਿਣਾ ਸਾਹਿਬ, ਉਧਰ ਅਕਾਲੀ ਦਲ ਕਹਿੰਦਾ ਵੀ ਦਸ ਲੱਖ ਮੈਂਬਰਸ ਦੀ ਭਰਤੀ ਹੋ ਗਈ ਹੈ ਜੀ ਅਕਾਲੀ ਦਲ 'ਚ।
ਹਾਂ ਬਿਲਕੁਲ ਜੀ, ਬਿਲਕੁਲ। ਅਕਾਲੀ ਦਲ ਇਹ ਗੱਲ ਕਹਿਣਾ ਜੀ ਕਿ ਸਾਡੀ ਦਸ ਲੱਖ ਮੈਂਬਰਸ਼ਿਪ ਭਰਤੀ ਹੋਈ ਹੈ। ਇਹ ਪਹਿਲਾਂ ਭਰਤੀ ਜਿਹੜੀ ਕਹਿੰਦੇ ਹੁੰਦੇ ਸੀ ਵੀ ਸਾਡੀ ਹੋ ਗਈ ਹੈ ਲਗਭਗ ਤੀਹ ਲੱਖ, ਪਹਿਲਾਂ ਪੱਚੀ ਲੱਖ ਵੀ ਚੱਲਦੀ ਹੁੰਦੀ ਸੀ, ਤੇ ਹੁਣ ਭਾਈ ਦਸ ਲੱਖ ਦੇ ਉੱਤੇ ਗੱਲ ਆ ਗਈ ਆ। ਤੇ ਵੇਹਨੇ ਭਾਈ ਕੀ ਬਣਦਾ। ਉੱਦਾਂ ਅਕਾਲੀ ਦਲ ਦੇ ਮੂਹਰੇ ਚੁਣੌਤੀਆਂ ਚੁਣੌਤੀਆਂ ਆਪਾਂ ਇਹ ਵੀ ਗੱਲ ਦੱਸਦੇ ਹੁੰਦੇ ਆ। ਪਿਛਲੇ ਦਿਨੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਤੇ ਗਿਆਨੀ ਰਘਬੀਰ ਸਿੰਘ ਮਿਲ ਕੇ ਆਏ ਆ ਜਥੇਦਾਰ ਸਾਹਿਬ, ਤੇ ਉਹਨਾਂ ਨੇ ਕਿਹਾ ਜੀ ਤੁਸੀਂ ਆਪਣਾ ਅਸਤੀਫਾ ਪ੍ਰਧਾਨਗੀ ਤੋਂ ਵਾਪਸ ਲੈ ਲਓ। ਉਹ ਅਸਤੀਫਾ ਪਤਾ ਨਹੀਂ ਵਾਪਸ ਲੈਣਗੇ ਕਿ ਨਹੀਂ ਲੈਣਗੇ, ਪਰ ਗੱਲ ਇਹ ਵੀ ਪੱਤਰਕਾਰਾਂ ਨੇ ਪੁੱਛਿਆ ਗਿਆਨੀ ਰਘਬੀਰ ਸਿੰਘ ਨੂੰ ਵੀ ਸੁਣਿਆ ਤੁਹਾਡੇ ਬਾਰੇ ਵੀ ਵਿਚਾਰ ਇਹ ਹੈ ਵੀ ਤੁਹਾਨੂੰ ਵੀ ਤੁਰਦਾ ਕੀਤਾ ਜਾਵੇ। ਉਹ ਕਹਿੰਦੇ ਜੀ ਮੈਂ ਤਾਂ ਬੈਗ ਦੇ ਵਿੱਚ ਲੀੜਾ ਲੱਤਾ ਪਾਈ ਬੈਠਾ, ਜਦੋਂ ਮੈਨੂੰ ਮਰਜ਼ੀ ਭੇਜ ਦੇਣ। ਸੋ ਮਤਲਬ ਇਹ ਜੀ ਕਿ ਅਕਾਲੀ ਦਲ ਨੇ ਇੱਕ ਮਾਰਚ ਨੂੰ ਪ੍ਰਧਾਨ ਆਪਣਾ ਚੁਣਨਾ ਸੀ, ਜਿਵੇਂ ਇਹ ਖਬਰਾਂ ਆਉਂਦੀਆਂ ਸੀ, ਉਹ ਇੱਕ ਮਾਰਚ ਨੂੰ ਪ੍ਰਧਾਨ ਚੁਣਨ ਵਾਲੀ ਗੱਲ ਵੀ ਠੰਡੇ ਬਸਤੇ ਦੇ ਵਿੱਚ ਪੈ ਗਈ ਆ। ਇੱਧਰ ਜਿਹੜੇ ਪ੍ਰਧਾਨ ਸਾਹਿਬ ਹੈਗੇ ਆ, ਇਹਨਾਂ ਦਾ ਅਸਤੀਫਾ ਨਹੀਂ ਵਾਪਸ ਲਿਆ ਜਾ ਰਿਹਾ। ਜਥੇਦਾਰ ਸਾਹਿਬ ਇੱਕ ਨੂੰ ਲਾਂਭੇ ਕਰ ਦਿੱਤਾ ਗਿਆ, ਇੱਕ ਜਥੇਦਾਰ ਸਾਹਿਬ ਇਸ ਵੇਲੇ ਨਿਰਾਸ਼ਾ ਦੇ ਵਿੱਚ ਆ। ਸੋ ਇਸ ਤਰੀਕੇ ਦੇ ਹਾਲਾਤ ਦੇ ਵਿੱਚ ਅਕਾਲੀ ਦਲ ਕਿਵੇਂ ਉੱਭਰੂਗਾ, ਕਿਵੇਂ ਸਰਵਾਈਵ ਕਰੂਗਾ, ਲੋਕ ਇਹਦੇ ਬਾਰੇ ਵੀ ਕਿਉਂ ਚਰਚਾ ਕਰਦੇ ਆ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
ਕੱਲ੍ਹ ਤਾਂ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪਿਆ, ਕਣੀਆਂ ਪਈ ਗਈਆਂ, ਪਰ ਇਸ ਵੇਲੇ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਤਾਂ Punjab ਦੇ ਵਿੱਚ jalandhar ਖੇਤਰ ਦੇ ਵਿੱਚ ਤੇ ਮੌਸਮ ਠੀਕ ਹੈ, ਮੌਸਮ ਸੋਹਣਾ। ਤੇ ਬਾਕੀ ਦੇਖਦੇ ਭਾਈ ਬਾਕੀ ਪੂਰੇ ਦਿਨ ਦੇ ਵਿੱਚ ਕੀ ਬਣਦਾ। ਉੱਦਾਂ ਮੌਸਮ ਵਿਭਾਗ ਦਾ ਅੰਦਾਜ਼ਾ ਤਾਂ ਇਹ ਆ ਵੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਆਸ ਆ, ਤੇ ਬਾਕੀ ਇਹ ਆਸ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਹੁਣ ਸਮਾਂ ਦੱਸੂਗਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।